ਪਹਿਲਾਂ ਤੇ ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨ ਛਾਡੇ ਖੇਤ। ਇਹ ਜਿਹੜਾ ਗੁਰੂ ਸਾਹਿਬ ਦਾ ਫਰਮਾਨ ਆ, ਭਾਈ ਗੁਰਜੀਤ ਸਿੰਘ ਹੁਣਾਂ ਤੇ ਪੂਰਾ ਢੁਕਦਾ ਹੈ। ਉਹ ਪਿਛਲੇ ਅੱਠ ਮਹੀਨਿਆਂ ਤੋਂ ਜਿੱਦਾਂ ਪਹਿਲਾਂ ਵੀ ਗੱਲਾਂ ਹੋ ਚੁੱਕੀਆਂ, ਗਰਮੀ, ਸਰਦੀ, ਹਵਾ, ਹਨੇਰੀਆਂ 'ਚ ਇੱਕ ਡਟ ਕੇ ਖੜੇ ਹੋਏ ਆ, ਤਿਲ ਤਿਲ ਆਪਣੇ ਆਪ ਨੂੰ ਕੁਰਬਾਨ ਕਰ ਰਹੇ ਆ। ਪਰ ਡੰਡੌਤ ਬੰਦਨ ਅਨੇਕ ਵਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣਾ ਹੱਥ ਦੇ ਕੇ ਇੰਨੀਆਂ ਮੁਸੀਬਤਾਂ ਦੇ ਬਾਵਜੂਦ ਵੀ ਡੋਲਣ ਤੋਂ ਬਚਾਇਆ ਹੋਇਆ, ਜੋ ਗੁਰੂ ਸਾਹਿਬ ਦੀ ਬੜੀ ਅਪਾਰ ਬਖਸ਼ਿਸ਼ ਆ ਉਹਨਾਂ ਤੇ। ਤੇ ਗੁਰੂ ਦੇ ਚਰਨਾਂ 'ਚ ਅਰਦਾਸ ਵੀ ਹੈ, ਸੱਚੇ ਪਾਤਸ਼ਾਹ ਸੇਵਕ ਕੀ ਓੜਕ ਨਿਭੀ ਪ੍ਰੀਤ, ਇਹ ਮੋਰਚਾ ਫਤਿਹ ਹੋਵੇ ਤੇ ਓੜਕ ਤੱਕ ਉਹ ਗੁਰੂ ਮਹਾਰਾਜ ਦੇ ਓਟ ਆਸਰੇ ਨਾਲ ਜੋ ਉਹ ਫੈਸਲਾ ਕਰਕੇ ਚੜ੍ਹੇ ਹੋਏ ਆ ਉਹ ਫਤਿਹ ਹੋਵੇ ਤੇ ਖਾਲਸਾ ਪੰਥ ਦੀ ਜੈ ਜੈਕਾਰ ਹੋਵੇ ਤੇ ਉਹ ਉਹਨਾਂ ਦੀ ਜਿੱਤ ਨਸੀਬ ਹੋਵੇ ਸਾਰੀ ਕੌਮ ਨੂੰ ਤੇ ਉਹਨਾਂ ਨੂੰ ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਬਾਕੀ ਜੋ ਸਰਕਾਰਾਂ ਦਾ ਜਾਂ ਆਪੋਜੀਸ਼ਨ ਪਾਰਟੀਆਂ ਦਾ ਸਾਰਾ ਜੋ ਅਮਿਤੋਜ ਮਾਨ ਜੀ ਹੁਣਾਂ ਨੇ ਸਭ ਕੁਝ ਦੱਸਿਆ ਕਿ ਇਹਦੇ 'ਚ ਇੱਕ ਧਿਰ ਨਹੀਂ, ਸਾਰੀਆਂ ਧਿਰਾਂ ਹੀ ਦੋਸ਼ੀ ਆ। ਕਿ ਜਦੋਂ ਇਹ ਬੇਅਦਬੀ ਦਾ ਦੌਰ ਸ਼ੁਰੂ ਹੋਇਆ ਤੇ ਉਦੋਂ ਤੇ ਸਾਡੀ ਆਪਣੀ ਪੰਥਕ ਸਰਕਾਰ, ਜਿਹਨੂੰ ਅੱਜ ਉਹ ਪੰਥਕ ਹੋਣ ਦਾ ਬੜੇ ਬੜੇ ਦਾਅਵੇ ਕਰ ਰਹੇ ਆ, ਉਹ ਸੀਗੇ। ਪਰ ਉਦੋਂ ਬਾਅਦ ਚ ਸਾਡੇ ਜੋ ਕਾਂਗਰਸ ਪਾਰਟੀ ਦੇ ਆਗੂ, ਉਹਨੂੰ ਵੀ ਲੋਕ ਸਿੱਖ ਮਨਾਂ 'ਚ ਕਾਫੀ ਵੱਡਾ ਸਤਿਕਾਰ ਸੀ ਕੈਪਟਨ ਸਾਹਿਬ ਦਾ, ਤੇ ਲੋਕਾਂ ਨੇ ਉਹਨਾਂ ਤੇ ਵੀ ਭਰੋਸਾ ਜਤਾਇਆ, ਉਹਨਾਂ ਵੀ ਵਾਅਦੇ ਕੀਤੇ, ਪਰ ਉਹ ਵੀ ਚਲੇ ਗਏ। ਫਿਰ ਇਹ ਆਏ, ਇਹਨਾਂ ਵੀ ਕੀਤੇ। ਪਰ ਮੇਰਾ ਖਿਆਲ ਹੈ ਕਿ ਜਿਹੜਾ ਗੁਰੂ ਨਾਲ ਵਾਅਦਾ ਕਰਕੇ ਮੁਕਰਦਾ ਉਹਦਾ ਰਿਹਾ ਕੱਖ ਨਹੀਂ। ਜੇ ਪਹਿਲਿਆਂ ਨੇ ਕੀਤਾ ਤੇ ਉਹ ਵੀ ਇਹ ਹੁਣ ਰੁਲਦੇ ਦੇਖੇ ਦੇਖ ਹੀ ਸਕਦੇ ਤੁਸੀਂ, ਤੇ ਜੇ ਦੂਸਰਿਆਂ ਨੇ ਕੀਤਾ ਤੇ ਉਹਨਾਂ ਦਾ ਵੀ ਕੀ ਹਾਲਾਤ ਆ, ਤੇ ਜੇ ਇਹ ਕਰਦੇ ਤੇ ਇਹਨਾਂ ਦਾ ਵੀ ਹੁਣ ਤੇ ਤਾਂ ਆਪਾਂ ਨੂੰ ਦੇਖਣ ਹੀ ਡੈ ਪਿਆ ਵੀ ਇਹਨਾਂ ਨੂੰ ਛਿੱਤਰ ਪੈਣ ਡੈ ਪਏ ਪਿੰਡਾਂ 'ਚ। ਇਸ ਕਰਕੇ ਜਿਹੜਾ ਗੁਰੂ ਤੋਂ ਬੇਮੁਖ ਹੋਊਗਾ, ਗੁਰੂ ਦੇ ਨਾਂ ਤੇ ਕੋਈ ਲੋਕਾਂ ਨਾਲ ਧੋਖੇਬਾਜ਼ੀ ਕਰੂਗਾ, ਮੇਰਾ ਖਿਆਲ ਹੈ ਕਿ ਗੁਰੂ ਉਹਨੂੰ ਬਖਸ਼ੂਗਾ ਨਹੀਂ। ਠੀਕ ਹੈ, ਸਮਾਂ ਤੇ ਲੱਗ ਸਕਦਾ, ਪਰ ਮੇਰਾ ਖਿਆਲ ਹੈ ਕਿ ਇਹਨਾਂ ਦੀ ਢੀਠਤਾਈ, ਇਹਨਾਂ ਦੀ ਬੇਸ਼ਰਮੀ ਨੇ ਹੱਦਾਂ ਪਾਰ ਕਰ ਦਿੱਤੀਆਂ। ਜਿੰਨੇ ਵੀ ਵਾਅਦੇ ਕਰਕੇ ਉਹਨਾਂ ਤੋਂ ਨਾਰਾਜ਼ ਹੋ ਕੇ ਦੂਜੀਆਂ ਪਾਰਟੀਆਂ ਤੋਂ ਸ਼ਾਇਦ ਇਹਨਾਂ ਤੇ ਵਿਸ਼ਵਾਸ ਕੀਤਾ ਸੀ ਕਿ ਸ਼ਾਇਦ ਇਹ ਕੁਛ ਸਾਡੇ ਕੋਈ ਜ਼ਖਮਾਂ ਤੇ ਥੋੜੀ ਬਹੁਤੀ ਮਲਮ ਲਾਉਣਗੇ, ਪਰ ਇਹਨਾਂ ਨੇ ਜੋ ਰਹਿੰਦੀ ਖੁੰਦੀ ਕਸਰ ਸੀ ਉਹ ਵੀ ਬਹੁਤ ਹੱਦ ਤੱਕ ਪੂਰੀ। ਕੋਈ ਵੀ ਵਾਅਦਾ ਜਿਹੜਾ ਖਾਸ ਕਰਕੇ ਸਿੱਖਾਂ ਨਾਲ ਸੀ, ਉਹਨਾਂ ਨੂੰ ਤੇ ਉਹਦਾ ਡਟ ਕੇ ਵਿਰੋਧ ਕੀਤਾ। ਉਹਨਾਂ ਦੇ ਸਿੱਖਾਂ ਦੇ ਪੱਖ 'ਚ ਜਿਹੜੀ ਗੱਲ ਜਾਂਦੀ ਆ, ਉਹਨੂੰ ਤੇ ਉਹਨੂੰ ਤੇ ਛੱਡ ਹੀ ਦਿੱਤਾ, ਉਹਨੂੰ ਤੇ ਭੁੱਲ ਹੀ ਗਏ। ਜਿਹੜੀ ਸਿੱਖਾਂ ਤੇ ਕੋਈ ਜ਼ੁਲਮ ਕਰਨ ਵਾਲੀ ਗੱਲ ਆ ਰਹੀ ਹੋ ਰਹੀ ਹੋਵੇ, ਉਹਦੇ ਵਾਸਤੇ ਤੇ ਰਾਤ ਵੀ ਕਾਨੂੰਨ ਬਣ ਜਾਂਦੇ ਆ, ਰਾਤ ਵੀ ਸਾਰਾ ਕੁਝ ਗ੍ਰਿਫਤਾਰੀਆਂ ਹੋ ਜਾਂਦੀਆਂ। ਤੇ ਜੇ ਕੋਈ ਸਿੱਖਾਂ ਨਾਲ ਜਾਂ ਹੋਰ ਕਿਸੇ ਸਾਡੇ ਲੋਕਾਂ ਨਾਲ ਧੱਕਾ ਹੁੰਦਾ ਤਾਂ ਉੱਥੇ ਸਾਡੇ ਲੋਕ ਧਰਨੇ ਲਾਉਂਦੇ ਆ ਕਿ ਇਹ ਤੇ ਪਰਚਾ ਦਰਜ ਕਰੋ, ਤੇ ਫੇਰ ਵੀ ਪਰਚਾ ਨਹੀਂ ਦਰਜ ਹੁੰਦਾ। ਜੇ ਪਰਚਾ ਦਰਜ ਹੋ ਗਿਆ ਤੇ ਕਿਸੇ ਦੀ ਗ੍ਰਿਫਤਾਰੀ ਨਹੀਂ ਹੁੰਦੀ, ਜੇ ਗ੍ਰਿਫਤਾਰੀ ਹੋ ਕੇ ਸਜ਼ਾ ਵੀ ਹੋ ਗਈ ਤੇ ਫੇਰ ਬਾਹਰ ਆ ਜਾਂਦੇ। ਇਹ ਤਾਂ ਹੁਣ ਆਪਾਂ ਨੂੰ ਸੋਚਣਾ ਪਊਗਾ। ਪਰ ਮੈਨੂੰ ਕਈ ਵਾਰ ਇਸ ਚੀਜ਼ ਦਾ ਵੀ ਬੜਾ ਦੁੱਖ ਲੱਗਦਾ ਸੀ, ਅਸੀਂ ਵੀ ਜਿੱਦਾਂ ਅੱਗੇ ਵੀ ਗੱਲ ਹੋ ਚੁੱਕੀ ਆ, ਇਹਦੇ 'ਚ ਅਸੀਂ ਵੀ ਸਾਰੇ ਦੋਸ਼ੀ ਆ। ਅਸੀਂ ਵੀ ਬਸ ਇੱਕ ਦੂਜੇ ਨੂੰ ਦੋਸ਼ ਦੇਣ ਵਾਸਤੇ ਹੀ ਕਿ ਮੇਰਾ ਖਿਆਲ ਹੈ ਕਿ ਸਾਰੀਆਂ ਸਾਡੀਆਂ ਪੰਥਕ ਧਿਰਾਂ 'ਚ ਜਾਂ ਸਾਡੀਆਂ ਕਿਸਾਨ ਯੂਨੀਅਨ 'ਚ ਜਿੰਨੇ ਵੀ ਪੰਜਾਬ ਦੇ ਅਸੀਂ ਆਪਣੇ ਆਪ ਨੂੰ ਆਗੂ ਹੋਣ ਦਾ ਦਾਅਵਾ ਕਰ ਰਹੇ, ਪਤਾ ਨਹੀਂ ਕਿੰਨੇ ਧੜਿਆਂ 'ਚ ਵੰਡੇ ਹੋਏ ਆ। ਤੇ ਸਾਡਾ ਜ਼ੋਰ ਸਰਕਾਰ ਦੇ ਖਿਲਾਫ ਨਾ ਲੱਗ ਕੇ ਆਪਸ ਵਿੱਚ ਹੀ ਲੱਗਾ ਪਿਆ ਵੀ ਅਸੀਂ ਉਹ ਸਾਡੇ ਤੋਂ ਦੂਸਰੀ ਧਿਰ ਨੂੰ ਕਿੱਦਾਂ ਅਸੀਂ ਨੀਵਾਂ ਦਿਖਾਉਣਾ। ਇਸ ਕਰਕੇ ਮੈਂ ਤਾਂ ਸੋਚਦਾ ਕਿ ਆਪਾਂ ਨੂੰ ਸਾਰਿਆਂ ਨੂੰ ਆਪੋ ਆਪਣੇ ਅੰਦਰ ਝਾਤੀ ਮਾਰੀਏ ਕਿ ਅਸੀਂ ਕਿੱਥੇ ਖੜੇ ਹਾਂ। ਇਹ ਜੇ ਸਾਡੀ ਕੌਮ ਬਚੂਗੀ ਤੇ ਸਾਡੇ ਲੀਡਰ ਵੀ ਤਾਂ ਹੀ ਬਚੂਗੀ, ਸਾਡਾ ਪੰਜਾਬ ਵੀ ਤਾਂ ਹੀ ਬਚੂਗਾ। ਇਸ ਕਰਕੇ ਆਪਾਂ ਪਹਿਲਾਂ ਆਪਣੀ ਕੌਮ ਨੂੰ, ਆਪਣੇ ਇਹੋ ਜਿਹੇ ਯੋਧਿਆਂ ਨੂੰ ਜਿਹੜੇ ਸਾਡੀ ਕੌਮ ਦੀ ਅੱਗੇ ਹੋ ਕੇ ਇੱਕ ਡਾਹ ਕੇ ਲੜਦੇ ਆ, ਉਹਨਾਂ ਨੂੰ ਬਚਾਉਣ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ। ਇਹ ਗੁਰੂ ਮਹਾਰਾਜ ਤਾਂ ਸਾਰੀ ਕਾਇਨਾਤ ਦੇ ਸਾਂਝੇ ਆ। ਇੱਥੇ ਤੇ ਕੋਈ ਵੇਖ ਕੋਈ ਵੀ ਧੜੇਬੰਦੀ ਹੋਵੇ, ਕੋਈ ਵੀ ਪਾਰਟੀ ਹੋਵੇ, ਸਾਰਿਆਂ ਦਾ ਫਰਜ਼ ਬਣਦਾ। ਕੋਈ ਵੀ ਜਾਤ ਮਜ਼ਹਬ ਦੇ ਲੋਕ ਹੋਣ, ਸਾਰਿਆਂ ਨੂੰ ਇਹ 'ਚ ਸਹਿਯੋਗ ਦੇਣ ਦੀ ਲੋੜ ਹੈ ਕਿ ਗੁਰੂ ਮਹਾਰਾਜ ਨੇ ਸਾਰਿਆਂ ਦੇ ਹੱਕ 'ਚ ਗੱਲ ਕੀਤੀ, ਸਭ ਦੇ ਭਲੇ ਦੀ ਗੱਲ ਕੀਤੀ ਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਮੇਰਾ ਖਿਆਲ ਆ ਕਿ ਵਿਖਾਵਾ ਨਾ ਕਰੀਏ, ਸੱਚੇ ਦਿਲ ਤੋਂ ਇਸ ਚੀਜ਼ ਨੂੰ, ਇਹ ਨਹੀਂ ਕਿ ਚਲੋ ਇਹ ਗੁਰਪ੍ਰੀਤ ਸਿੰਘ ਹੁਣਾਂ ਦੀ ਜ਼ਿੰਮੇਵਾਰੀ ਆ ਜਾਂ ਗੁਰਜੀਤ ਸਿੰਘ ਦੀ ਆ ਜਾਂ ਹੋਰ ਦੋ ਚਾਰ ਸੱਜਣਾਂ ਦੀ ਆ, ਇਹ ਸਾਰੇ ਜਾਣੇ ਆਪੋ ਆਪਣਾ ਫਰਜ਼ ਸਮਝੀਏ, ਕਿਸੇ ਤੇ ਅਹਿਸਾਨ ਨਾ ਕਰੀਏ ਕਿ ਅਸੀਂ ਉਹ ਸਾਨੂੰ ਘਰ ਘਰ ਜਾ ਕੇ ਸੱਦੇ ਦੇਣ ਤੇ ਅਸੀਂ ਫੇਰ ਨਿਕਲੀਏ ਘਰਾਂ ਤੋਂ। ਇਸ ਕਰਕੇ ਮੇਰਾ ਖਿਆਲ ਹੈ ਕਿ ਸਮਾਂ ਬਹੁਤ ਹੋ ਚੁੱਕਿਆ ਸਾਡੀ, ਜਿੱਦਾਂ ਪਹਿਲਾਂ ਵੀ ਹੋ ਚੁੱਕਿਆ ਕਿ ਕਈ ਵਾਰ ਚਲੋ ਠੀਕ ਹੈ ਕਿ ਸੰਗਤਾਂ ਨੇ ਬਹੁਤ ਵੱਡੇ ਵੱਡੇ ਵਿਸ਼ਵਾਸ ਕੀਤੇ ਸਾਡੇ ਲੀਡਰਾਂ ਤੇ, ਕਈ ਵਾਰ ਉਹ ਟੁੱਟ ਗਏ, ਪਰ ਫਿਰ ਵੀ ਚੀਜ਼ ਹੈ ਕਿ ਹੁਣ ਆਪਾਂ ਉਹਨਾਂ ਇਹ ਤੋਂ ਵੱਧ ਕੀ ਵਿਸ਼ਵਾਸ ਗੁਰਜੀਤ ਸਿੰਘ ਕੀ ਵਿਸ਼ਵਾਸ ਦਵਾ ਸਕਦਾ ਕਿ ਉਹਨੇ ਤੇ ਆਪਣੀ ਜਾਨ ਵੀ ਦਾਅ ਤੇ ਲਾਈ ਹੋਈ ਆ। ਇਸ ਕਰਕੇ ਹੁਣ ਆਪਾਂ ਉਹ ਪਰ ਇਹੋ ਜਿਹੀਆਂ ਪਰਖਾਂ ਨਾ ਕਰੀਏ। ਚਲੋ ਜੋ ਪਿਛਲਿਆਂ ਦੀਆਂ ਭੁੱਲਾਂ ਉਹਨਾਂ ਦਾ ਬਦਲਾ ਇੱਥੇ ਨਾ ਲਿਆ ਜਾਵੇ। ਆਪਾਂ ਨੂੰ ਸਾਰਿਆਂ ਨੂੰ ਮੇਰਾ ਖਿਆਲ ਹੈ ਕਿ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਕੇ ਸੱਚੇ ਦਿਲ ਤੋਂ ਇਸ ਮੋਰਚੇ ਦਾ ਸਮਰਥਨ ਕਰੀਏ, ਇਹਨੂੰ ਵੱਧ ਤੋਂ ਵੱਧ ਸਹਿਯੋਗ ਦਈਏ ਕਿ ਇਨਸਾਫ, ਬਾਕੀ ਮੇਰਾ ਖਿਆਲ ਸਰਕਾਰਾਂ ਤੋਂ ਜਿਹੜੀ ਇਨਸਾਫ ਦੀ ਉਮੀਦ ਆ ਉਹ ਤੇ ਜਿੰਨਾ ਚਿਰ ਅਸੀਂ ਇਕੱਠੇ ਨਾ ਹੋਏ, ਜਿੱਦਾਂ ਇਹਨਾਂ ਨੇ ਕਿਹਾ ਕਿ ਸਿਰ ਜੋੜਨ ਦੀ ਲੋੜ ਆ, ਸਿਰ ਵਰਤਣ ਦੀ ਲੋੜ ਆ, ਇਹ ਸਾਡੀ ਅੱਜ ਬਹੁਤ ਵੱਡੀ ਲੋੜ ਆ। ਇਸ ਇਸੇ ਇਸੇ ਘਾਟ ਦਾ ਉਹ ਫਾਇਦਾ ਉਠਾ ਕੇ ਸਾਨੂੰ ਲੁੱਟ ਵੀ ਰਹੇ, ਸਾਨੂੰ ਕੁੱਟ ਵੀ ਰਹੇ ਆ, ਸਾਡੀ ਬੋਲੀ ਵੀ ਖੋਹ ਰਹੇ, ਸਾਡਾ ਪਾਣੀ ਵੀ ਖੋਹ ਰਹੇ ਆ। ਸਾਡੇ ਸਿਰ ਤੇ ਜਿਹੜੇ ਬੜੇ ਬੜੇ ਕਰਪਟ ਲੋਕ ਜਿਨ੍ਹਾਂ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ, ਉਹ ਸਾਡੇ ਸਿਰ ਤੇ ਲਿਆ ਕੇ ਬਿਠਾਏ ਜਾ ਰਹੇ ਆ ਕਿ ਸਾਨੂੰ ਐਡਾ ਸਾਡੀ ਫੁੱਟ ਦਾ ਐਡਾ ਫਾਇਦਾ ਉਠਾਇਆ ਜਾ ਰਿਹਾ। ਪਹਿਲਾਂ ਤਾਂ ਸਾਡੇ ਨੌਜਵਾਨਾਂ ਕੋਲ ਰੁਜ਼ਗਾਰ ਨਹੀਂ, ਜਿਹੜਾ ਥੋੜਾ ਬਹੁਤਾ ਰੁਜ਼ਗਾਰ ਹੁੰਦਾ ਵੀ ਆ ਤਾਂ ਉਹ ਵੀ ਬਾਹਰਲਿਆਂ ਨੂੰ ਦੇਣ ਦੀ ਧੱਕੇ ਨਾਲ ਦਿੱਤਾ ਜਾ ਰਿਹਾ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਸੋਚਣ ਵਿਚਾਰਨ ਦੀ ਲੋੜ ਆ। ਮਸਲੇ ਆਪਣੇ ਬਹੁਤ ਵੱਡੇ ਆ ਤੇ ਜਿਹੜੇ ਸਾਡੇ ਵਖਰੇਵੇਂ ਵੀ ਬਹੁਤ ਵੱਡੇ ਬਣਾਈ ਬੈਠੇ ਆ, ਉਹਨਾਂ ਨੂੰ ਘੱਟ ਕਰੀਏ, ਉਹਨਾਂ ਨੂੰ ਆਪ ਇੱਕ ਦੂਜੇ ਦੇ ਨੇੜੇ ਲੱਗੀਏ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੀਏ, ਸੱਚੇ ਪਾਤਸ਼ਾਹ ਉਹ ਕਿਰਪਾ ਕਰਨ ਕਿਤੇ ਸੱਚੇ ਪਾਤਸ਼ਾਹ ਸਾਨੂੰ ਆਪਸੀ ਏਕਤਾ ਇਤਫਾਕ ਦੀ ਦਾਤ ਬਖਸ਼ਣ ਤੇ ਅਸੀਂ ਇਕੱਠੇ ਹੋ ਕੇ ਹੰਭਲਾ ਮਾਰੀਏ। ਕਿਉਂਕਿ ਸਾਡੇ ਇਹ ਜਿਹੜਾ ਜੂਨ ਚੁਰਾਸੀ ਆ, ਇਹ ਸਾਡੇ ਜ਼ਖਮਾਂ ਤੇ ਜਦੋਂ ਵੀ ਆਉਂਦਾ ਇਹ ਮਹੀਨਾ, ਉਦੋਂ ਹੀ ਸਾਡੇ ਨਾਲ ਜੋ ਜ਼ੁਲਮ ਤਸ਼ੱਦਦ ਹੋਇਆ ਉੱਨੀ ਸੌ ਚੁਰਾਸੀ ਚ, ਉਹਦੇ ਇਨਸਾਫ ਵਾਸਤੇ ਵੀ ਅਜੇ ਤੱਕ ਸਾਡੇ ਸਾਨੂੰ ਕੋਈ ਵੀ ਨਹੀਂ ਹੋ ਸਕਿਆ। ਤੇ ਮੇਰਾ ਖਿਆਲ ਹੈ ਸਾਨੂੰ ਆਉਣ ਵਾਲੇ ਸਮੇਂ 'ਚ ਵੀ ਕੋਈ ਇਦਾਂ ਦੀ ਉਮੀਦ ਨਹੀਂ ਕਿ ਉਹ ਸਾਡੇ ਨਾਲ ਇਨਸਾਫ ਹੋ ਜਿੰਨਾ ਚਿਰ ਅਸੀਂ ਇਕੱਠੇ ਨਾ ਹੋਏ। ਇਸ ਕਰਕੇ ਤਕੜੇ ਹੋ ਕੇ ਆਪੋ ਆਪਣੇ ਅੰਦਰ ਝਾਤੀ ਮਾਰੀਏ, ਆਪੋ ਆਪਣਾ ਬਣਦਾ ਫਰਜ਼ ਨਿਭਾਈਏ, ਤਾਂ ਹੀ ਇਹ ਹੋ ਸਕਦਾ।